ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪਰਮਜੀਤ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਟੇਸਟੀ ਰੈਸਪੀ ਜਿਹੜੀ ਆ ਉਹ ਬਣਾ ਕੇ ਦਿਖਾਵਾਂਗੇ, ਭੰਡਾਰਾ ਸਟਾਈਲ। ਇਹ ਜਿਹੜੀ ਰੈਸਪੀ ਹੈ ਇਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਹੁਤ ਹੀ ਛੇਤੀ ਬਣ ਜਾਂਦੀ ਆ ਅਤੇ ਇਹਨੂੰ ਤੁਸੀਂ ਘਰ ਵਿੱਚ ਬਹੁਤ ਆਸਾਨੀ ਨਾਲ ਬਣਾ ਸਕਦੇ ਹੋ। ਅਤੇ ਜਿਹੜੀ ਰੈਸਪੀ ਆ ਇਹ ਆਪਾਂ ਨੇ ਮਿੱਠੇ ਕੱਦੂ ਦੀ ਬਣਾਉਣੀ ਆ। ਮਿੱਠਾ ਕੱਦੂ ਤਾਂ ਤੁਸੀਂ ਬਹੁਤ ਵਾਰ ਖਾਧਾ ਹੋਣਾ, ਪਰ ਇਹ ਟੇਸਟ ਆ ਜਿਹੜਾ ਇਹਦਾ ਬਿਲਕੁਲ ਹੀ ਵੱਖਰਾ ਹੁੰਦਾ ਹੈ। ਅਤੇ ਹਰ ਟਾਈਮ ਆ ਜੋ ਆਪਾਂ ਭੰਡਾਰਾ ਸਟਾਈਲ ਆ ਜਿਹੜੀ ਰੈਸਪੀ ਨਹੀਂ ਬਣਾਉਂਦੇ ਹੈਗੇ, ਆਪਾਂ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਦੇ ਹਾਂ। ਸੋ ਅੱਜ ਆਪਾਂ ਜਿਹੜੀ ਆ ਤੁਹਾਨੂੰ ਇਹ ਲੰਗਰਾਂ ਵਾਲਾ ਜਿਹੜਾ ਭੰਡਾਰਿਆਂ ਦੇ ਵਿੱਚ ਮਿੱਠਾ ਕੱਦੂ ਬਣਦਾ ਉਹ ਆਪਾਂ ਤਿਆਰ ਕਰਕੇ ਦਿਖਾਵਾਂਗੇ ਅਤੇ ਬਣੇ ਰਹੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਨਾਲ ਹੀ ਆਪਾਂ ਤੁਹਾਨੂੰ ਪੁਦੀਨੇ ਦੀ ਚਟਣੀ ਆ ਜਿਹੜੀ ਇਹ ਵੀ ਕੁੱਟ ਕੇ ਦਿਖਾਵਾਂਗੇ ਕੁੰਡੀ ਸੋਟੇ ਦੇ ਵਿੱਚ। ਬੱਚੇ ਨੇ ਜਿਹੜੇ ਇਹ ਮਿਕਸੀ ਦੀ ਚਟਣੀ ਆ ਘੱਟ ਪਸੰਦ ਕਰਦੇ ਨੇ, ਉਹਦੇ ਵਿੱਚ ਕੀ ਹੈ ਕਿ ਜ਼ਿਆਦਾ ਜਿਹੜਾ ਇਹ ਚਟਣੀ ਦਾ ਪੇਸਟ ਬਣ ਜਾਂਦਾ ਅਤੇ ਦਰਦਰੀ ਆ ਜਿਹੜੀ ਚਟਣੀ ਕੁੰਡੀ ਸੋਟੇ ਦੇ ਨਾਲ ਕੁੱਟਦੇ ਹਾਂ ਆਪਾਂ, ਉਹਦਾ ਟੇਸਟ ਆ ਜਿਹੜਾ ਉਹ ਵੀ ਅਲੱਗ ਹੁੰਦਾ। ਅਤੇ ਆਪਾਂ ਜਦੋਂ ਪਿਆਜ਼ ਨੇ ਉਹਦੇ ਵਿੱਚ ਮੋਟੇ ਮੋਟੇ ਰੱਖਦੇ ਹਾਂ ਤਾਂ ਜਿਹੜਾ ਉਹ ਪਿਆਜ਼ ਦੀ ਆਪਾਂ ਰੋਟੀ ਦੇ ਨਾਲ ਖਾਂਦੇ ਹਾਂ ਉਹਦੀ ਵੀ ਕਮੀ ਪੂਰੀ ਹੋ ਜਾਂਦੀ ਆ। ਅਤੇ ਦੇਖੋ ਆਪਾਂ ਨੇ 1.5 ਕਿੱਲੋ ਆਪਾਂ ਨੇ ਪੇਠਾ ਲਿਆ ਏ, ਜਿਹਨੂੰ ਕਿ ਮਿੱਠਾ ਕੱਦੂ ਵੀ ਕਹਿ ਦਿੰਦੇ ਹਾਂ, ਅਤੇ ਬਿਲਕੁਲ ਇਹ ਕੱਚਾ ਏ ਅਤੇ ਆਪਾਂ ਨੇ ਇਹਨੂੰ ਧੋ ਲਿਆ ਸੀਗਾ। ਧੋ ਕੇ ਹੁਣ ਆਪਾਂ ਨੇ ਇਹਨਾਂ ਨੂੰ ਛਿਲਕਿਆਂ ਦੇ ਸਮੇਤ ਹੀ ਕੱਟ ਲੈਣਾ, ਆਪਾਂ ਨੇ ਇਹਨਾਂ ਦਾ ਛਿਲਕਾ ਨਹੀਂ ਉਤਾਰਨਾ ਹੈਗਾ। ਛਿਲਕੇ ਦੇ ਨਾਲ ਕੀ ਹੈ ਕਿ ਮਿੱਠਾ ਕੱਦੂ ਹੈ ਜਿਹੜਾ ਬਹੁਤ ਸਵਾਦ ਬਣਦਾ ਹੈ। ਇਹ ਕੱਚਾ ਹੋਣ ਕਰਕੇ ਆਪਾਂ ਜਿਹੜਾ ਛਿਲਕਾ ਇਹਦਾ ਜ਼ਿਆਦਾਤਰ ਲੋਕ ਨੇ ਕਿ ਇੱਦਾਂ ਹੀ ਬਣਾ ਲੈਂਦੇ ਨੇ, ਬਾਕੀ ਤੁਹਾਡੀ ਆਪਣੀ ਚੁਆਇਸ ਹੁੰਦੀ ਹੈ, ਕਈ ਲੋਕ ਛਿਲਕਾ ਵੀ ਉਤਾਰ ਲੈਂਦੇ ਨੇ। ਅਤੇ ਇੱਧਰ ਆਪਾਂ ਨੇ ਚੁੱਲ੍ਹੇ ਦੇ ਵਿੱਚ ਅੱਗ ਬਾਲ ਲਈ ਆ ਅਤੇ ਆਪਾਂ ਨੇ ਛੋਟੇ ਛੋਟੀਆਂ ਸਲਾਈਸਾਂ ਇਹਨਾਂ ਦੀਆਂ ਕੱਟ ਲੈਣੀਆਂ ਨੇ ਅਤੇ ਵਿਚਲੇ ਜਿਹੜੇ ਬੀਜ ਨੇ ਉਹ ਆਪਾਂ ਹਟਾ ਦੇਵਾਂਗੇ। ਇਹ ਜਿਹੜੀ ਆਪਾਂ ਰੈਸਪੀ ਤਿਆਰ ਕਰ ਰਹੇ ਹਾਂ ਇਹ ਆਪਾਂ ਬਿਨਾਂ ਪਿਆਜ਼ ਅਤੇ ਲਸਣ ਤੋਂ ਤਿਆਰ ਕਰਾਂਗੇ ਅਤੇ ਬਹੁਤ ਹੀ ਛੇਤੀ ਬਣਦੀ ਆ ਇਹ ਰੈਸਪੀ। ਜੇਕਰ ਤੁਸੀਂ ਕਿਤੇ ਗਏ ਆਏ ਹੋ ਵੀ ਮਤਲਬ ਕਿ ਕੋਈ ਆਪਾਂ ਨੂੰ ਨਹੀਂ ਥਕਾਵਟ ਜ਼ਿਆਦਾ ਹੋ ਜਾਂਦੀ ਆ, ਤਾਂ ਤੁਸੀਂ ਇਹ ਰੈਸਪੀ ਬਹੁਤ ਹੀ ਛੇਤੀ ਬਣਾ ਕੇ ਤਿਆਰ ਕਰ ਸਕਦੇ ਹੋ। ਅਤੇ ਹੁਣ ਆਪਾਂ ਨੇ ਮਿੱਠੇ ਕੱਦੂ ਨੂੰ ਆ ਜਿਹੜਾ ਕੱਟ ਲਿਆ ਏ, ਆਪਾਂ ਨੇ ਮੀਡੀਅਮ ਸਾਈਜ਼ ਦੇ ਵਿੱਚ ਹੀ ਇਹਨੂੰ ਕੱਟਿਆ ਏ ਅਤੇ ਆਪਾਂ ਇਹਨਾਂ ਦਾ ਜਿਹੜਾ ਗੁੱਦਾ ਉਹ ਇੱਕ ਸਾਈਡ 'ਤੇ ਰੱਖ ਦਾਂਗੇ। ਇਹ ਆਪਾਂ ਡੰਗਰਾਂ ਨੂੰ ਪਾ ਦਾਂਗੇ, ਇਹਨੂੰ ਆਪਾਂ ਵੇਸਟ ਨਹੀਂ ਕਰਾਂਗੇ। ਅਤੇ ਆਪਾਂ ਨੇ ਇੱਧਰ ਕੜਾਹੀ ਰੱਖ ਲਈ ਆ। ਕੜਾਹੀ ਦੇ ਵਿੱਚ ਆਪਾਂ 1.5 ਕੁ ਕੜਛੀ ਸਰ੍ਹੋਂ ਦਾ ਤੇਲ ਪਾਵਾਂਗੇ। ਇਹ ਜਿਹੜੀ ਰੈਸਪੀ ਹੈ ਇਹ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਜ਼ਿਆਦਾ ਟੇਸਟੀ ਬਣਦੀ ਆ। ਜ਼ਿਆਦਾ ਤੁਸੀਂ ਦੂਜਾ ਆਪਣਾ ਰਿਫਾਇੰਡ ਆਇਲ ਵੀ ਲੈ ਸਕਦੇ ਹੋ, ਦੇਸੀ ਘੀ ਵੀ ਲੈ ਸਕਦੇ ਹੋ, ਪਰ ਜ਼ਿਆਦਾਤਰ ਸੁੱਕੀਆਂ ਸਬਜ਼ੀਆਂ ਨੇ ਜਿਹੜੀਆਂ ਉਹਨਾਂ ਦਾ ਜਿਹੜਾ ਤਿੱਖਾਪਨ ਕਰਾਰਾਪਨ ਆਉਂਦਾ ਉਹ ਸਰ੍ਹੋਂ ਦੇ ਤੇਲ ਦੇ ਨਾਲ ਹੀ ਆਉਂਦਾ। ਅਤੇ ਹੁਣ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ। ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ। ਅੱਧਾ ਪੌਣਾ ਕੁ ਚਮਚ ਦੇ ਕਰੀਬ ਆਪਾਂ ਨੇ ਇਹਦੇ ਵਿੱਚ ਜੀਰਾ ਲੈ ਲੈਣਾ। ਨਾਲ ਹੀ ਅੱਧੇ ਤੋਂ ਥੋੜ੍ਹੇ ਜਿਹੇ ਘੱਟ ਆਪਾਂ ਲਵਾਂਗੇ ਇਹਦੇ ਵਿੱਚ ਮੇਥੇ, ਅੱਧੇ ਚਮਚ ਤੋਂ। ਅਤੇ ਆਪਣਾ ਤੇਲ ਬਿਲਕੁਲ ਗਰਮ ਸੀ, ਆਪਾਂ ਨੇ ਮੇਥਿਆਂ ਨੂੰ ਹਲਕਾ ਬਰਾਊਨ ਹੋਣ ਤੱਕ ਭੁੰਨ ਲਿਆ ਅਤੇ ਬਾਅਦ ਵਿੱਚ ਆਪਾਂ ਨੇ ਇਹਦੇ ਵਿੱਚ ਮਿੱਠਾ ਕੱਦੂ ਆ ਜਿਹੜਾ ਉਹ ਪਾ ਤਾ ਏ। ਅਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਅਤੇ ਹੁਣ ਆਪਾਂ ਨੇ ਚੰਗੀ ਤਰ੍ਹਾਂ ਸਬਜ਼ੀ ਨੂੰ ਆ ਜਿਹੜਾ ਮਿਕਸ ਕਰ ਲੈਣਾ। ਇਹਦੇ ਵਿੱਚ ਆਪਾਂ ਨੇ ਲਸਣ ਪਿਆਜ਼ ਨਹੀਂ ਪਾਇਆ ਹੈਗਾ ਅਤੇ ਕੋਈ ਆਪਾਂ ਜੱਜਮੈਂਟ ਨਹੀਂ ਕਰ ਸਕਦੇ ਕਿ ਬਿਨਾਂ ਲਸਣ ਪਿਆਜ਼ ਤੋਂ ਸਬਜ਼ੀ ਆ ਜਿਹੜੀ ਵਧੀਆ ਬਣੀ ਹੋਈ ਹੈ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਜਿਹੜੀ ਅੱਗ ਆਪਾਂ ਨੇ ਉਹ ਥੋੜ੍ਹੀ ਜਿਹੀ ਘੱਟ ਹੀ ਰੱਖਣੀ ਆ, ਜ਼ਿਆਦਾ ਤੇਜ਼ ਅੱਗ ਦੇ ਉੱਪਰ ਨਹੀਂ ਆਪਾਂ ਨੇ ਇਹਨੂੰ ਬਣਾਉਣਾ, ਮੱਠੀ ਮੱਠੀ ਅੱਗ ਦੇ ਉੱਪਰ ਇਹਨੂੰ ਆਪਾਂ ਬਣਾਵਾਂਗੇ। ਅਤੇ ਇਹਦੇ ਵਿੱਚ ਆਪਾਂ ਨੇ ਜਿਹੜਾ 1 ਤੋਂ 1.5 ਚਮਚ ਆ ਜਿਹੜਾ ਮੈਂ ਛੋਟਾ ਨਮਕ ਦਾ ਵੀ ਐਡ ਕੀਤਾ ਸੀਗਾ। ਉਹਨਾਂ ਫੋਨ ਦੀ ਬੈਟਰੀ ਆ ਜਿਹੜੀ ਉਹ ਲੋਅ ਹੋ ਗਈ ਸੀਗੀ, ਇਸ ਵਜ੍ਹਾ ਨਾਲ ਆਪਾਂ ਤੁਹਾਨੂੰ ਦਿਖਾ ਨਹੀਂ ਪਾਏ। ਛੋਟਾ 1 ਤੋਂ 1.5 ਚਮਚਾ ਜਿਹੜਾ ਆਪਾਂ ਨੇ ਲਿਆ। ਬਾਕੀ ਤੁਸੀਂ ਆਪਣੀ ਸਬਜ਼ੀ ਦੇ ਹਿਸਾਬ ਨਾਲ ਲੈ ਸਕਦੇ ਹੋ, ਜਿੱਦਾਂ ਵੀ ਤੁਹਾਡੀ ਸਬਜ਼ੀ ਘੱਟ ਆ ਤਾਂ ਤੁਸੀਂ ਘੱਟ ਪਾ ਸਕਦੇ ਹੋ। ਅਤੇ ਹੁਣ ਆਪਾਂ ਇੱਧਰ 1 ਇੰਚ ਜਿਹੜਾ ਅਦਰਕ ਦਾ ਟੁਕੜਾ ਲਿਆ ਅਤੇ ਨਾਲ ਹੀ ਆਪਾਂ 4-5 ਮਿਰਚਾਂ ਨੇ ਜਿਹੜੀਆਂ ਉਹ ਕੁੰਡੀ ਸੋਟੇ ਦੇ ਵਿੱਚ, ਕੁੰਡੀ ਸੋਟੇ ਨਾਲ ਕੁੱਟ ਕੇ ਆਪਾਂ ਇਹਦੇ ਵਿੱਚ ਪਾਵਾਂਗੇ। ਇਹਨਾਂ ਨੂੰ ਤੁਸੀਂ ਮਿਕਸੀ ਦੇ ਵਿੱਚ ਵੀ ਗ੍ਰਾਈਂਡ ਕਰ ਸਕਦੇ ਹੋ, ਪਰ ਜਿਹੜਾ ਆਪਾਂ ਕੁੰਡੀ ਸੋਟੇ ਨਾਲ ਕੁੱਟ ਕੇ ਪਾਉਂਦੇ ਹਾਂ ਉਹਦਾ ਟੇਸਟ ਵੀ ਅਲੱਗ ਹੋ ਜਾਂਦਾ ਹੈ। ਅਤੇ ਹੁਣ ਇਸੇ ਤਰ੍ਹਾਂ ਆਪਾਂ ਇਹਦੇ ਵਿੱਚ ਪਾ ਲੈਣਾ। ਜੇਕਰ ਨਮਕ ਤੁਸੀਂ ਇਹਨਾਂ ਦੇ ਵਿੱਚ ਪਾਉਣਾ ਚਾਹੋ ਤਾਂ ਵਿੱਚ ਵੀ ਪਾ ਸਕਦੇ ਹੋ, ਪਰ ਆਪਾਂ ਨੇ ਨਮਕ ਆ ਜਿਹੜਾ ਉਹ ਸਬਜ਼ੀ ਦੇ ਵਿੱਚ ਪਾ ਤਾ ਹੈ, ਤਾਂ ਕਿ ਸਬਜ਼ੀ ਆ ਜਿਹੜੀ ਆਪਣਾ ਪਾਣੀ ਛੱਡ ਦੂਗੀ ਅਤੇ ਸੋਫਟ ਹੋ ਜੂਗੀ ਅਤੇ ਪੱਕਣ ਦੇ ਵਿੱਚ ਵੀ ਆਸਾਨੀ ਹੋ ਜਾਂਦੀ ਆ। ਤੁਸੀਂ ਮੇਰੀ ਲਾਸਟ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਜੋ ਕਿ ਮੈਂ ਸੋਚਿਆ ਵੀ ਨਹੀਂ ਸੀ। ਮੇਰੀ YouTube family ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਸੇ ਤਰ੍ਹਾਂ ਹੀ ਤੁਸੀਂ ਮੇਰੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ ਤਾਂ ਕਿ ਮੇਰੀ ਹੌਸਲਾ ਅਫਜ਼ਾਈ ਹੋ ਸਕੇ। ਜੇਕਰ ਤੁਹਾਨੂੰ ਮੇਰੀ ਵੀਡੀਓ ਦੇ ਵਿੱਚ ਕੋਈ ਕਮੀ ਲੱਗਦੀ ਹੁੰਦੀ ਹੈ ਤਾਂ ਤੁਸੀਂ ਮੈਨੂੰ ਪਲੀਜ਼ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਦੇਣਾ। ਇਹਦੇ ਨਾਲ ਕੀ ਹੈ ਕਿ ਮੈਂ ਤੁਹਾਡੇ ਲਈ ਹੋਰ ਵੀ ਵਧੀਆ ਵੀਡੀਓ ਆ ਜਿਹੜੀ ਬਣਾਉਣ ਦੀ ਕੋਸ਼ਿਸ਼ ਕਰਿਆ ਕਰੂੰਗੀ। ਅਤੇ ਇੰਨਾ ਸਾਰਾ ਪਿਆਰ ਦੇਣ ਲਈ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਤੇ ਸਬਜ਼ੀ ਆ ਦੇਖੋ, ਆਪਾਂ ਸਬਜ਼ੀ ਨੂੰ ਇੱਕ ਵਾਰ ਫਿਰ ਤੋਂ ਮਿਕਸ ਕਰ ਲਾਂਗੇ। ਮਿਕਸ ਕਰਕੇ ਆਪਾਂ ਢੱਕ ਦੇਵਾਂਗੇ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਜਿਹੜੇ ਮਸਾਲੇ ਪਾਉਣੇ ਨੇ ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹਦੇ ਲਈ ਆਪਾਂ ਨੇ 1 ਚਮਚਾ ਜਿਹੜਾ ਕਸ਼ਮੀਰੀ ਮਿਰਚ ਦਾ ਲਿਆ ਅਤੇ ਨਾਲ ਹੀ ਆਪਾਂ ਨੇ ਛੋਟਾ ਅੱਧਾ ਚਮਚ ਦੇ ਕਰੀਬ ਕਾਲਾ ਨਮਕ ਲਿੱਤਾ ਅਤੇ ਨਾਲ ਹੀ ਆਪਾਂ ਨੇ ਇਹਦੇ ਵਿੱਚ ਨਾਲ ਹੀ ਆਪਾਂ ਨੇ ਇਹਦੇ ਵਿੱਚ ਇੱਕ ਚਮਚਾ ਜਿਹੜਾ ਅਮਚੂਰ ਪਾਊਡਰ ਦਾ ਲਿਆ ਅਤੇ ਹਲਦੀ, ਅਤੇ ਨਾਲ ਦੋ ਆਪਾਂ ਚਮਚੇ ਲਏ ਨੇ ਜਿਹੜੇ ਇਹਦੇ ਵਿੱਚ ਆਪਾਂ ਧਨੀਆ ਪਾਊਡਰ ਦੇ ਲਏ ਨੇ, ਸੁੱਕੀ ਕਸੂਰੀ ਮੇਥੀ ਲਈ ਆ ਅਤੇ ਚਮਚੇ ਦਾ ਤੀਜਾ ਹਿੱਸਾ ਆਪਾਂ ਨੇ ਹਿੰਗ ਦਾ ਲਿਆ ਸੀਗਾ। ਅਤੇ ਨਾਲ ਹੀ ਆਪਾਂ ਨੇ ਸ਼ੱਕਰ ਅਤੇ ਚੀਨੀ ਆ ਜਿਹੜੀ ਇਹ ਆਪਾਂ ਨੇ ਮਿਠਾਸ ਦੇ ਲਈ ਲੈਣੀ ਆ। ਤੁਸੀਂ ਜਾਂ ਇਕੱਲੀ ਚੀਨੀ ਵੀ ਲੈ ਸਕਦੇ ਹੋ ਜਾਂ ਇਕੱਲਾ ਗੁੜ ਵੀ ਲੈ ਸਕਦੇ ਹੋ, ਇਹ ਤੁਹਾਡੀ ਚੋਇਸ ਆ। ਅਤੇ ਆਪਣਾ ਸ਼ੱਕਰ ਔਰ ਚੀਨੀ ਆ ਜਿਹੜੀ ਮਿਕਸ ਕਰਕੇ ਰੱਖੀ ਹੋਈ ਸੀ, ਤਾਂ ਕਰਕੇ ਆਪਾਂ ਨੇ ਇਹ ਦੋਨੋਂ ਚੀਜ਼ਾਂ ਲੈ ਲਈਆਂ ਨੇ। ਅਤੇ ਆਪਣਾ ਜਿਹੜਾ ਕੱਦੂ ਆ ਉਹ ਥੋੜ੍ਹਾ ਜਿਹਾ ਹਜੇ ਖੜ੍ਹਵਾਂ ਏ, ਅਤੇ ਉਨੀ ਦੇਰ ਆਪਾਂ ਇਹਨੂੰ ਢੱਕ ਕੇ ਪਕਾ ਲਾਂਗੇ। ਅਤੇ ਇੱਧਰ ਆਪਾਂ ਜਿਹੜੇ ਆਪਣੇ ਮਸਾਲੇ ਕੱਢ ਕੇ ਰੱਖੇ ਨੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਇਹ ਜਿਹੜੇ ਇੱਕ ਪਾਸੇ ਇਹਨਾਂ ਦੀ ਕੁਆਂਟਿਟੀ ਜ਼ਿਆਦਾ ਨਾ ਹੋ ਜਾਵੇ। ਚੰਗੀ ਤਰ੍ਹਾਂ ਮਿਕਸ ਕਰਨ ਨਾਲ ਕਿ ਬਰਾਬਰ ਮਸਾਲੇ ਜਿਹੜੇ ਨੇ ਸਬਜ਼ੀ ਦੇ ਵਿੱਚ ਰਲ ਜਾਣਗੇ। ਅਤੇ ਜਿੰਨੀ ਦੇਰ ਆਪਣੀ ਸਬਜ਼ੀ ਕੁੱਕ ਹੁੰਦੀ ਆ, ਉਨੀ ਦੇਰ ਆਪਾਂ ਇੱਧਰ ਚਟਨੀ ਦੀ ਤਿਆਰੀ ਕਰਾਂਗੇ। ਆਪਾਂ ਨੇ ਪੁਦੀਨੇ ਦੀ ਚਟਣੀ ਆ ਜਿਹੜੀ ਅੱਜ ਇਹ ਕੁੱਟ ਕੇ ਬਣਾਉਣੀ ਆ ਕੁੰਡੀ ਸੋਟੇ 'ਚ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਅੱਧਾ ਕੁ ਚਮਚਾ ਜਿਹੜਾ ਨੂਣ ਦਾ ਪਾਇਆ ਏ। ਇਹ ਜਿਹੜਾ ਨਮਕ ਆ ਇਹ ਤੁਸੀਂ ਆਪਣੇ ਹਿਸਾਬ ਨਾਲ ਵੀ ਪਾ ਸਕਦੇ ਹੋ ਵੀ ਜਿੰਨੀ ਕੁ ਤੁਹਾਡੀ ਕੁਆਂਟਿਟੀ ਦੇ ਵਿੱਚ ਤੁਸੀਂ ਚਟਣੀ ਤਿਆਰ ਕਰਨੀ ਆ। ਅਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ। ਅਤੇ ਹੁਣ ਆਪਾਂ ਇੱਧਰ ਇੱਕ ਵਾਰ ਫੇਰ ਸਬਜ਼ੀ ਨੂੰ ਚੈੱਕ ਕਰਾਂਗੇ। ਸਬਜ਼ੀ ਆ ਜਿਹੜੀ ਤਕਰੀਬਨ ਆਪਣੀ ਪੱਕ ਗਈ ਆ। ਅਤੇ ਆਪਾਂ ਇਹਨੂੰ ਬਿਲਕੁਲ ਹੀ ਘੱਟ ਅੱਗ ਦੇ ਉੱਤੇ ਪਕਾਇਆ ਏ ਤਾਂ ਕਿ ਆਪਣੀ ਸਬਜ਼ੀ ਆ ਜਿਹੜੀ ਅੰਦਰ ਤੱਕ ਪੱਕ ਜਾਵੇ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਜਿਹੜੇ ਮਸਾਲੇ ਆਪਾਂ ਨੇ ਮਿਕਸ ਕਰਕੇ ਰੱਖੇ ਨੇ ਉਹ ਐਡ ਕਰਤੇ ਨੇ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਇਹ ਆਪਣਾ ਜਿਹੜਾ ਲੂਣ ਮਿਰਚ ਆ ਇਹਦੇ ਵਿੱਚ ਬਰਾਬਰ ਹੋ ਜਾਵੇ। ਅਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ। ਪਾਣੀ ਪਾਉਣ ਨਾਲ ਕੀ ਹੈ ਕਿ ਮਸਾਲੇ ਨੇ ਜਿਹੜੇ ਚੰਗੀ ਤਰ੍ਹਾਂ ਫੁੱਲ ਜਾਣਗੇ। ਅਤੇ ਹੁਣ ਆਪਾਂ ਨੇ ਇਹਨੂੰ 2-3 ਮਿੰਟ ਆ ਜਿਹੜਾ ਢੱਕ ਕੇ ਪਕਾ ਲੈਣਾ। ਅਤੇ ਇੱਧਰ ਆਪਣੀ ਚਟਣੀ ਆ ਜਿਹੜੀ ਇਹ ਵੀ ਕੁੱਟੀ ਗਈ ਆ। ਅਤੇ ਹੁਣ ਆਪਾਂ ਇਹਨੂੰ ਵੀ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ। ਛੋਟੀ ਜਿਹੀ ਕੌਲੀ ਦੇ ਵਿੱਚ ਹੀ ਕੱਢ ਲੈਣੀ ਆ ਚਟਣੀ ਆ ਜਿਹੜੀ ਆਪਣੀ ਥੋੜ੍ਹੀ ਬਣਾਈ ਆਪਾਂ ਨੇ। ਇਹ ਕੀ ਆ ਕਿ ਇਹਦਾ ਜਿਹੜਾ ਕਲਰ ਆ ਉਹ ਜ਼ਿਆਦਾ ਦੇਰ ਰੱਖਣ ਦੇ ਨਾਲ ਕਾਲਾ ਕਾਲਾ ਹੋ ਜਾਂਦਾ। ਸੋ ਇਸ ਕਰਕੇ ਫਰੈਸ਼ ਹੀ ਕੁੱਟ ਕੇ ਆਪਾਂ ਤਿਆਰ ਕਰ ਲੈਂਦੇ ਹਾਂ। ਜਦੋਂ ਆਪਣਾ ਖਾਣ ਦਾ ਮਨ ਹੁੰਦਾ, ਆਪਾਂ ਜ਼ਿਆਦਾ ਦੇਰ ਤੱਕ ਚਟਣੀ ਨੂੰ ਨਹੀਂ ਸਟੋਰ ਕਰਕੇ ਰੱਖਦੇ। ਅਤੇ ਇੱਦਾਂ ਹੀ ਆਪਣੀ ਜਿਹੜੀ ਚਟਣੀ ਆ ਬਣ ਕੇ ਤਿਆਰ ਹੋ ਗਈ ਆ। ਕਈ ਮੇਰੇ ਦਰਸ਼ਕ ਨੇ ਜਿਹੜੇ ਕਿ ਮੇਰੀ ਵੀਡੀਓਜ਼ ਤਾਂ ਦੇਖਦੇ ਨੇ ਪਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈਗੇ। ਉਹਨਾਂ ਲਈ ਵੀ ਰਿਕੁਐਸਟ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰਨ ਤਾਂ ਕਿ ਮੇਰੀ ਹੌਸਲਾ ਅਫਜ਼ਾਈ ਹੋ ਸਕੇ ਅਤੇ ਮੈਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਵੀਡੀਓਜ਼ ਨੇ ਜਿਹੜੀਆਂ ਲੈ ਕੇ ਆ ਸਕਾਂ। ਜੇ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਵੀ ਕਮੈਂਟ ਕਰਕੇ ਦੱਸੋਗੇ ਤਾਂ ਕਿ ਅਸੀਂ ਕਿਹੜੇ ਸ਼ਹਿਰ ਤੋਂ, ਕਿਹੜੀ ਸਟੇਟ ਤੋਂ ਬਿਲੋਂਗ ਕਰਦੇ ਹਾਂ, ਤਾਂ ਮੇਰੇ ਜਿਹੜੇ ਕੀ ਆ ਇਹਦੇ ਨਾਲ ਵੀ ਮੇਰਾ ਬਹੁਤ ਹੌਸਲਾ ਵੱਧਦਾ ਏ। ਅਤੇ ਇਸੇ ਤਰ੍ਹਾਂ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਅਤੇ ਦੇਖੋ, ਇਸ ਤਰ੍ਹਾਂ ਹੀ ਜਿਹੜੀ ਕੱਦੂ ਦੀ ਸਬਜ਼ੀ ਹੈ ਇਹ ਬਣ ਕੇ ਤਿਆਰ ਹੈ। ਇਹਨੂੰ ਤੁਸੀਂ ਪੂਰੀਆਂ ਦੇ ਨਾਲ, ਪਰੌਂਠਿਆਂ ਦੇ ਨਾਲ, ਕਿਸੇ ਜਿੱਦਾਂ ਵੀ ਤੁਹਾਨੂੰ ਪਸੰਦ ਹੋਵੇ ਉੱਦਾਂ ਤੁਸੀਂ ਸਰਵ ਕਰ ਸਕਦੇ ਹੋ। ਇਹ ਜਿਹੜੀ ਸਬਜ਼ੀ ਸੀ ਬਹੁਤ ਹੀ ਟੇਸਟੀ ਬਣੀ ਸੀ। ਇੱਕ ਵਾਰ ਇਹਨੂੰ ਜ਼ਰੂਰ ਬਣਾ ਕੇ ਦੇਖਿਓ। ਇਸੇ ਤਰ੍ਹਾਂ ਹੀ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।